ਦੋਸਤੋ, ਇੱਕ ਵਾਰ ਫਿਰ ਸਵਾਗਤ ਹੈ ਤੁਹਾਡਾ ਮੇਰੇ ਯੂਟਿਊਬ ਚੈਨਲ ਤੇ Instagram page sell in Punjabi ਤੇ। ਕਿਸੇ ਵੀ ਤਰ੍ਹਾਂ ਦੀ ਫਰੀ ਐਡ ਕਰਵਾਉਣ ਲਈ ਪੰਜ ਸੱਤ ਫੋਟੋਆਂ ਜਾਂ ਦੋ ਕੁ ਮਿੰਟ ਦੀ ਵੀਡੀਓ ਬਣਾ ਕੇ ਮੇਰੇ ਇਸ WhatsApp number ਤੇ ਭੇਜੋ, ਤੁਹਾਡੀ ਐਡ ਫ੍ਰੀ ਕੀਤੀ ਜਾਊਗੀ। ਤੇ ਦੋਸਤੋ, trolley ਵਿਕਾਊ ਆ, ਸਾਈਜ਼ ਆ ਚੌਦਾਂ ਬਾਈ ਸੱਤ ਦਾ, ਡਬਲ ਢੇਰੀ ਆ, ਟਾਇਰ ਆ ਸੱਠ ਪਰਸੈਂਟ, ਸਾਫ ਸੁਥਰੀ ਆ, ਅੱਠ ਨਟੀ ਹੱਬ ਆ। ਡਿਮਾਂਡ ਆ ਸਿਰਫ ਇੱਕ ਲੱਖ ਸੱਠ ਹਜ਼ਾਰ ਰੁਪਏ। ਏਰੀਆ ਭੁਲੱਥ, ਕਪੂਰਥਲਾ। ਸੰਪਰਕ ਕਰੋ ਅਠਾਨਵੇਂ ਇੱਕ ਤਰਵੰਜਾ ਚੁਰਾਸੀ ਦੋ ਸੌ ਸਤਾਨਵੇਂ, ਅਠਾਨਵੇਂ ਇੱਕ ਤਰਵੰਜਾ ਚੁਰਾਸੀ ਦੋ ਸੌ ਸਤਾਨਵੇਂ।